ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਪਿਤਾ ਮਹਿਤਾ ਕਾਲੂ ਜੀ ਦੇ ਕਹਿਣ ਤੇ ਮੱਝਾਂ ਚਾਰਨ ਲਈ ਬਾਹਰ ਖੇਤਾਂ ਵਿੱਚ ਲੈ ਆਉਂਦੇ ਸਨ। ਮੱਝਾਂ ਖੇਤਾਂ ਵਿੱਚ ਚਰਦੀਆਂ ਰਹਿੰਦੀਆਂ ਅਤੇ ਗੁਰੂ ਜੀ ਆਪ ਦਰਖਤ ਥੱਲੇ ਬੈਠ ਕੇ ਗੁਰੂ ਦੀ ਭਗਤੀ ਅਤੇ ਪਿਆਰ ਵਿੱਚ ਲੀਨ ਹੋ ਜਾਂਦੇ। ਇੱਕ ਦਿਨ ਮੱਝਾਂ ਚਰਦੀਆਂ ਹੋਈਆਂ ਕਿਸੇ ਜ਼ਿਮੀਂਦਾਰ ਦੇ ਖੇਤ ਵਿੱਚ ਚਰਨ ਲੱਗ ਗਈਆਂ ਅਤੇ ਉਸ ਜ਼ਿਮੀਂਦਾਰ ਦੀ ਫਸਲ ਖਾ ਗਈਆਂ। ਜਦੋਂ ਜ਼ਿਮੀਂਦਾਰ ਆਪਣੇ ਖੇਤ ਆਇਆ ਤਾਂ ਉਸਨੇ ਗੁਰੂ ਜੀ ਦੀਆਂ ਮੱਝਾਂ ਨੂੰ ਆਪਣੇ ਖੇਤ ਵਿੱਚ ਚਰਦਿਆਂ ਦੇਖਿਆ। ਇਹ ਦੇਖ ਕੇ ਉਸਨੂੰ ਬਹੁਤ ਗੁੱਸਾ ਆਇਆ ਕਿ ਇਹਨਾਂ ਦੀਆਂ ਮੱਝਾਂ ਨੇ ਮੇਰੀ ਸਾਰੀ ਫਸਲ ਖਰਾਬ ਕਰ ਦਿੱਤੀ। ਜ਼ਿਮੀਂਦਾਰ ਨੇ ਸ਼ਹਿਰ ਦੇ ਹਾਕਮ ਰਾਏ ਬੁਲਾਰ ਕੋਲ ਜਾ ਕੇ ਸ਼ਿਕਾਇਤ ਕੀਤੀ ਅਤੇ ਕਹਿਣ ਲੱਗਾ, ਰਾਏ ਬੁਲਾਰ ਜੀ, ਮੈਂ ਉੱਜੜ ਗਿਆ ਹਾਂ, ਮੈਂ ਪੱਟਿਆ ਗਿਆ ਹਾਂ। ਆਪ ਦੇ ਪਟਵਾਰੀ ਮਹਿਤਾ ਕਾਲੂ ਦੇ ਪੁੱਤਰ ਨੇ ਮੇਰੀ ਸਾਰੀ ਫਸਲ ਖਰਾਬ ਕਰ ਦਿੱਤੀ ਹੈ। ਉਸ ਦੀਆਂ ਮੱਝਾਂ ਨੇ ਮੇਰਾ ਸਾਰਾ ਖੇਤ ਖਰਾਬ ਕਰ ਦਿੱਤਾ ਹੈ। ਮੈਂ ਆਪਣੇ ਪਰਿਵਾਰ ਦਾ ਪੇਟ ਕਿਵੇਂ ਪਾਲਾਂਗਾ? ਪਟਵਾਰੀ ਮਹਿਤਾ ਕਾਲੂ ਤੋਂ ਮੇਰਾ ਨੁਕਸਾਨ ਭਰਵਾਇਆ ਜਾਵੇ। ਰਾਏ ਬੁਲਾਰ ਨੇ ਮਹਿਤਾ ਕਾਲੂ ਨੂੰ ਬੁਲਾਵਾ ਭੇਜਿਆ। ਜਦੋਂ ਮਹਿਤਾ ਕਾਲੂ ਜੀ ਆਏ ਤਾਂ ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੁਹਾਡੇ ਪੁੱਤਰ ਨੇ ਜਿਸ ਜ਼ਿਮੀਂਦਾਰ ਦੇ ਖੇਤ ਦੀ ਫਸਲ ਖਰਾਬ ਕੀਤੀ ਹੈ, ਤੁਸੀਂ ਉਸ ਦਾ ਜੁਰਮਾਨਾ ਭਰੋ। ਉਸ ਜ਼ਿਮੀਂਦਾਰ ਦੀ ਸਾਰੀ ਫਸਲ ਤੁਹਾਡੇ ਪੁੱਤਰ ਦੀਆਂ ਮੱਝਾਂ ਨੇ ਖਰਾਬ ਕਰ ਦਿੱਤੀ ਹੈ। ਇਸ ਨੇ ਮੱਝਾਂ ਦੀ ਰਾਖੀ ਨਹੀਂ ਰੱਖੀ। ਮਹਿਤਾ ਕਾਲੂ ਜੀ ਚਿੰਤਾ ਵਿੱਚ ਆ ਗਏ ਅਤੇ ਰਾਏ ਬੁਲਾਰ ਨੂੰ ਕਹਿਣ ਲੱਗੇ, ਰਾਏ ਜੀ, ਮੈਂ ਕੀ ਕਰਾਂ? ਮੇਰੇ ਘਰ ਕਮਲਾ ਜੰਮ ਪਿਆ ਹੈ। ਪੜ੍ਹਨ ਭੇਜਿਆ ਤਾਂ ਉੱਥੇ ਨਹੀਂ ਪੜ੍ਹਿਆ, ਮੱਝਾਂ ਚਾਰਨ ਭੇਜਿਆ ਤਾਂ ਉਲਾਂਭਾ ਲੈ ਆਇਆ। ਮੈਂ ਕੀ ਕਰਾਂ? ਉੱਥੇ ਇਕੱਠੇ ਹੋਏ ਲੋਕ ਆਪਸ ਵਿੱਚ ਗੱਲਾਂ ਕਰ ਰਹੇ ਸਨ। ਕੋਈ ਗੁਰੂ ਨਾਨਕ ਨੂੰ ਬੁਰਾ ਭਲਾ ਕਹਿ ਰਿਹਾ ਸੀ ਅਤੇ ਕੋਈ ਮਹਿਤਾ ਕਾਲੂ ਜੀ ਨੂੰ ਗਲਤ ਕਹਿ ਰਿਹਾ ਸੀ। ਵਿੱਚੋਂ ਕਿਸੇ ਸਿਆਣੇ ਬਜ਼ੁਰਗ ਨੇ ਕਿਹਾ, ਰਾਏ ਬੁਲਾਰ ਜੀ, ਹਰਜਾਨਾ ਭਰਨ ਤੋਂ ਪਹਿਲਾਂ ਖੇਤਾਂ ਵਿੱਚ ਇਹ ਤਾਂ ਵੇਖਿਆ ਜਾਵੇ ਕਿ ਨੁਕਸਾਨ ਕਿੰਨਾ ਹੋਇਆ ਹੈ। ਤਾਂ ਰਾਏ ਬੁਲਾਰ ਜੀ ਨੇ ਆਪਣੇ ਦੋ ਪਿਆਦੇ ਜ਼ਿਮੀਂਦਾਰ ਦੇ ਖੇਤ ਭੇਜੇ ਅਤੇ ਕਿਹਾ, ਤੁਸੀਂ ਦੇਖ ਕੇ ਆਓ ਕਿ ਕਿੰਨਾ ਨੁਕਸਾਨ ਹੋਇਆ ਹੈ। ਰਾਏ ਬੁਲਾਰ ਦੇ ਦੋਨੇ ਕਰਮਚਾਰੀ ਖੇਤ ਵਿੱਚ ਗਏ ਅਤੇ ਆ ਕੇ ਰਾਏ ਬੁਲਾਰ ਨੂੰ ਦੱਸਣ ਲੱਗੇ ਕਿ ਰਾਏ ਜੀ, ਜ਼ਿਮੀਂਦਾਰ ਦਾ ਖੇਤ ਤਾਂ ਹਰਾ ਭਰਾ ਖੜ੍ਹਾ ਹੈ, ਉੱਥੇ ਕੋਈ ਨੁਕਸਾਨ ਨਹੀਂ ਹੋਇਆ। ਇਹ ਜ਼ਿਮੀਂਦਾਰ ਝੂਠ ਬੋਲ ਰਿਹਾ ਹੈ। ਤਾਂ ਸਾਰੇ ਲੋਕਾਂ ਨੇ ਕਿਹਾ ਕਿ ਅਸੀਂ ਵੀ ਦੇਖ ਕੇ ਆਏ ਹਾਂ, ਖੇਤ ਬਿਲਕੁਲ ਠੀਕ ਹਨ, ਕੋਈ ਨੁਕਸਾਨ ਨਹੀਂ ਹੋਇਆ ਹੈ। ਜ਼ਿਮੀਂਦਾਰ ਨੇ ਕਿਹਾ, ਇਹ ਮੁੰਡਾ ਕੋਈ ਕਰਾਮਾਤੀ ਹੈ। ਪਹਿਲਾਂ ਖੇਤ ਤਬਾਹ ਕੀਤੇ ਹੋਏ ਸਨ, ਪਰ ਹੁਣ ਸਾਰਾ ਕੁਝ ਠੀਕ ਹੈ। ਮੈਂ ਵੀ ਇਹ ਦੇਖ ਕੇ ਹੈਰਾਨ ਹਾਂ। ਰਾਏ ਬੁਲਾਰ ਨੇ ਪਹਿਲਾਂ ਸੁਣਿਆ ਹੋਇਆ ਸੀ ਕਿ ਮਹਿਤਾ ਕਾਲੂ ਦਾ ਪੁੱਤਰ ਨਿਕੰਮਾ ਹੈ, ਨਿਖੱਟੂ ਹੈ, ਪਰ ਅੱਜ ਉਸਨੇ ਪ੍ਰਤੱਖ ਵੇਖ ਲਿਆ ਕਿ ਨਾਨਕ ਕੋਈ ਸਧਾਰਨ ਬਾਲਕ ਨਹੀਂ ਹੈ, ਸਗੋਂ ਇਹ ਕੋਈ ਰੱਬ ਦਾ ਪਿਆਰਾ ਹੈ, ਰੱਬ ਦਾ ਰੂਪ ਹੈ। ਭਲਾ ਖੇਤ ਖਰਾਬ ਹੋਣ ਤੋਂ ਬਾਅਦ ਹਰੇ ਭਰੇ ਕਿਵੇਂ ਹੋ ਗਏ? ਇਸ ਤੋਂ ਬਾਅਦ ਰਾਏ ਬੁਲਾਰ ਜੀ ਦਾ ਗੁਰੂ ਨਾਨਕ ਦੇਵ ਜੀ ਨਾਲ ਬਹੁਤ ਪਿਆਰ ਹੋ ਗਿਆ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ।